ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੋਨੀ ਸਿੰਘ, ਮੈਂ ਮੈਲਬਰਨ ਦਾ ਰਹਿਣ ਵਾਲਾ ਹਾਂ। ਮੇਰਾ ਪਿੱਛੋਂ ਪਿੰਡ ਮਹਿਤੇ ਦੇ ਲਾਗੇ ਦਸ਼ਮੇਸ਼ ਨਗਰ। ਮੈਂ 6 ਫੁੱਟ 3 ਇੰਚ, 1 ਕੁਇੰਟਲ 10 ਕਿਲੋ, ਪਿਓਰ ਮਸਲ ਠੋਕ ਕੇ ਰੱਖ ਦਿੰਦਾ ਜਿਹੜਾ ਮੇਰੇ ਮੂਹਰੇ ਆਉਂਦਾ।
ਅੱਛਾ ਰੋਨੀ ਜੀ, ਬੈਸਟ ਬੋਡੀ ਬਣਾਈ ਹੋਈ ਹੈ।
ਹਾਂਜੀ ਬਾਈ।
ਟੈਟੂ ਪੂਰੀ ਬੋਡੀ ਦੇ ਉੱਤੇ ਹੈ। ਇਹ ਸ਼ੌਂਕ ਕਿਸ ਤਰ੍ਹਾਂ ਪਿਆ?
ਸ਼ੌਂਕ ਭਾਜੀ, ਇਹ ਜਿਹੜੀ ਟੈਟੂਆਂ ਦੀ ਗੱਲ ਕਰਦੇ ਆ, ਜਿਹੜੀ ਸ਼ੌਂਕ ਦੀ ਗੱਲ ਕਰਦੇ ਆ, ਇਹ ਇੱਥੋਂ ਸ਼ੌਂਕ ਪਏ ਹੋਏ ਆ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਨਾ, ਹਾਰਡ ਵਰਕ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਆਪ ਪ੍ਰਮੋਟ ਕਰਨਾ ਚਾਹੁੰਦੇ ਹੋ। ਜੇ ਨਹੀਂ ਤੁਸੀਂ ਦੱਸੋਗੇ ਨਾ ਕਿ ਮੈਂ ਅੱਜ ਮਿਹਨਤ ਕੀਤੀ ਆ, ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਤੁਸੀਂ ਮਿਹਨਤ ਕਰਦੇ ਹੋ। ਸੋ ਟੈਟੂਆਂ ਦਾ ਵੀ ਇਦਾਂ ਚੱਕਰ ਆ। ਬਾਹਰ ਭਾਜੀ, ਬਾਹਰਲੇ ਮੁਲਕਾਂ ਦੇ ਵਿੱਚ ਨਾ ਬੜੇ ਗਰੁੱਪ ਬਣੇ ਹੋਏ ਨੇ। ਬਾਹਰ ਰੇਸਿਜ਼ਮ ਵੀ ਬਹੁਤ ਆ। ਸਾਡੀ ਚਮੜੀ ਦੇ ਨਾਲ ਗੋਰੇ ਰੇਸਿਸਟ ਵੀ ਬਹੁਤ ਨੇ। ਜੇ ਅਸੀਂ ਜੈਸਾ ਦੇਸ਼ ਵੈਸਾ ਭੇਸ। ਹੁਣ ਜਦੋਂ ਟੈਟੂ ਬਣਾਉਣੇ ਆ, ਅਸੀਂ ਕਈ ਪਾਰਟ ਉਸ ਲੋਕਾਂ ਨਾਲ ਜੋੜਦੇ ਆ, ਜੋ ਦੱਸਦੇ ਆ ਕਿ ਅਸੀਂ ਕੌਣ ਆ। ਸਾਡਾ ਪੰਜਾਬ, ਅਸੀਂ ਮਝੈਲ ਮਾਝੇ ਵਾਲੇ, ਅਸੀਂ ਵਾਰੀਅਰ ਆ। ਸਾਡੇ ਮਾਝੇ ਨੇ, ਸਾਡੇ ਮਝੈਲਾਂ ਨੇ ਬਹੁਤ ਕੁਝ ਗਵਾਇਆ ਹੋਇਆ, ਬਹੁਤ ਕੁਝ ਕਮਾਇਆ ਹੋਇਆ। ਸੋ ਭਾਜੀ, ਹਮੇਸ਼ਾ ਇੱਕ ਯੰਗ ਸੋਚ ਇਹੀ ਰਹੀ ਹੈ ਕਿ ਅੱਗੇ ਵੱਧ ਕੇ ਉਸ ਲੋਕਾਂ ਦੇ ਵਿੱਚ ਵਿਚਰਿਆ ਜਾਵੇ ਜਿੱਥੇ ਸਾਨੂੰ ਡਿਸਕ੍ਰਿਮੀਨੇਸ਼ਨ ਤੇ ਡਿਸਅਪਾਇੰਟਮੈਂਟ ਨਾ ਹੋਵੇ ਲੋਕਾਂ ਕੋਲ। ਸੋ ਟੈਟੂਆਂ ਦਾ ਇਹ ਸੀਗਾ ਕਿ ਇੱਕ ਸ਼ੌਂਕ ਸੀਗਾ ਤੇ ਨਾਲ ਨਾਲ ਇਹ ਸੀਗਾ ਕਿ ਆਪਣਾ ਕਲਚਰ ਨਹੀਂ ਭੁੱਲਣਾ। ਕੱਲ੍ਹ ਨੂੰ ਜਵਾਕ ਸਾਡੇ ਪੁੱਛਣ ਕਿ ਪਾਪਾ ਟੈਟੂ ਕੀ ਆ, ਪਤਾ ਲੱਗੇ ਕਿ ਹਾਂ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਟੈਟੂ ਵੀ ਹੈਗਾ, ਜਿੱਥੇ ਦੱਸਿਆ ਜਾਵੇ ਕਿ ਉਹ ਕੌਣ ਸੀਗੇ। ਅੱਜ ਦੀ ਨਵੀਂ ਪਨੀਰੀ ਨੂੰ ਭਾਜੀ ਕੁਝ ਨਹੀਂ ਪਤਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੌਣ ਸੀਗੇ। ਨਾ ਹੀ ਉਹਨਾਂ ਨੂੰ ਪਤਾ ਕਿ ਗੰਨੇ ਕੀ ਹੁੰਦੇ ਆ, ਨਾ ਹੀ ਉਹਨਾਂ ਨੂੰ ਪਤਾ ਕਿ ਲੱਸੀ ਕੀ ਆ। ਸਾਡੇ ਬੱਚੇ, ਅਸੀਂ ਇੰਨੇ ਕੁ ਪਿੱਛੇ ਰਹਿ ਗਏ ਹੋਏ ਆ ਕਿ ਦਿਹਾੜੀਆਂ ਲਾ ਲਾ ਕੇ ਪੈਸੇ ਕਮਾਉਣ ਬਾਰੇ ਸੋਚਦੇ ਆ, ਪਰ ਅਸੀਂ ਇਹ ਨਹੀਂ ਸੋਚਦੇ ਕਿ ਸਾਡੇ ਬੱਚਿਆਂ ਨੂੰ ਅਸੀਂ ਟਾਈਮ ਦੇਣਾ ਜਾਂ ਉਹਨਾਂ ਨੂੰ ਥੋੜ੍ਹਾ ਬਹੁਤਾ ਇਤਿਹਾਸ ਬਾਰੇ ਦੱਸਿਆ ਜਾਵੇ। ਕੋਈ ਬਾਹਰੋਂ ਜਵਾਕ ਚੱਕ ਲਓ, ਕਿਸੇ ਨੂੰ ਪੁੱਛ ਲਓ ਕਿ ਸਾਡੇ ਗੁਰੂ ਮਹਾਰਾਜ ਦੇ ਬੱਚੇ ਕਿੰਨੇ ਸੀਗੇ, ਨਹੀਂ ਪਤਾ। ਪਰ ਹਾਂ, ਇੰਨਾ ਪਤਾ ਕਿ ਗੁਰੂ ਘਰ ਫ੍ਰੀ ਲੰਗਰ ਮਿਲਦਾ, ਕਿਉਂਕਿ ਅਸੀਂ ਭਾਜੀ ਐਜੂਕੇਟ ਨਹੀਂ ਕਰਦੇ ਆਪਣੇ ਬੱਚੇ ਨੂੰ। ਸੋ ਜਿੱਦਾਂ ਵੀ ਆ, ਜੇ ਮੇਰੇ ਵਰਗੇ ਕਈ ਚਾਰ ਨਲਾਇਕ ਹੋਣਗੇ, ਉਹਨਾਂ ਨੂੰ ਦੱਸ ਤਾਂ ਸਕਣਗੇ ਨਾ ਕਿ ਰੋਨੀ ਸਿੰਘ ਵਰਗੇ ਬਣਨਾ। ਤੇ ਰੋਨੀ ਸਿੰਘ ਵਰਗੇ ਬਣਨਾ ਭਾਜੀ ਈਜ਼ੀ ਨਹੀਂ ਹੈਗਾ। ਰੋਨੀ ਸਿੰਘ ਵਰਗੇ ਬਣਨ ਲਈ ਤੁਹਾਨੂੰ ਬਹੁਤ ਕੁਝ ਗਵਾਉਣਾ ਪੈਂਦਾ, ਆਪਣੇ ਮਾਂ ਪਿਓ ਤੋਂ ਬਗੈਰ ਅੱਗੇ ਆਉਣਾ ਪੈਂਦਾ, ਬੜੇ ਭੁੱਖੇ ਦਿਨ ਕੱਟਣੇ ਪੈਂਦੇ, ਨੰਗੇ ਪੈਰੀਂ ਤੁਰਨਾ ਪੈਂਦਾ, ਫਿਰ ਆਣ ਕੇ ਤੁਸੀਂ ਆਪਣਾ ਕਲਚਰ ਸਾਂਭਦੇ ਹੋ, ਦੱਸਦੇ ਹੋ ਲੋਕਾਂ ਨੂੰ ਕਿ ਰੋਨੀ ਸਿੰਘ ਵਾਂਗੂ ਬਣਨਾ ਕਿੱਦਾਂ।
ਟੈਟੂ ਦੇ ਵਿੱਚ, ਹਰ ਟੈਟੂ ਦੇ ਵਿੱਚ ਕੋਈ ਨਾ ਕੋਈ ਸੁਨੇਹਾ ਦਿੱਤਾ ਗਿਆ ਤੁਹਾਡੇ ਕੋਲ?
ਮੈਂ ਭਾਜੀ ਹਰ ਟੈਟੂ ਜਿਹੜਾ ਸਰੀਰ ਤੇ ਬਣਾਇਆ ਨਾ, ਇਹ ਕਦੀ ਮਿਟਣਾ ਨਹੀਂ ਹੈ ਤੇ ਨਾ ਹੀ ਮੈਨੂੰ ਇਸ ਚੀਜ਼ ਦਾ ਰਿਗਰੈਟ ਹੈ। ਪਰ ਹਾਂ, ਹਰ ਟੈਟੂ ਦਾ ਇੱਕ ਮੈਸੇਜ ਹੈ ਕਿ ਉਹ ਟੈਟੂ ਕਿਸ ਚੀਜ਼ ਲਈ, ਕਾਹਦੇ ਲਈ ਤੇ ਉਹ ਟੈਟੂ ਦੇ ਵਿੱਚ ਕੌਣ ਹੈ।
ਬਾਹਰ ਪੁੱਛਦਾ ਕੋਈ ਜਦੋਂ?
ਭਾਜੀ, ਬਾਹਰ ਪੁੱਛਦਾ ਕਿਉਂ ਨਹੀਂ? ਜਦੋਂ ਰੋਨੀ ਸਿੰਘ ਵੜਦਾ, ਲੋਕ ਖੜੇ ਹੁੰਦੇ ਆ, ਪਤਾ ਲੱਗਦਾ ਕਿ ਆਇਆ ਮੁੰਡਾ। ਇਸ ਕਰਕੇ ਭਾਜੀ ਮੈਂ ਬਹੁਤ ਲੱਕੀ ਹਾਂ, ਮੈਂ ਵਾਹਿਗੁਰੂ ਦਾ ਧੰਨਵਾਦ ਕਰਦਾ ਹਾਂ ਕਿ ਬਹੁਤ ਕੁਝ ਕਮਾਇਆ।
ਹਾਂਜੀ ਬਾਈ।
ਬਾਹਰ ਕਿੱਥੇ ਰਹਿੰਦੇ?
ਮੈਂ ਭਾਜੀ ਮੈਲਬਰਨ ਦੇ ਵਿੱਚ।
ਸਰ, ਕਿੰਨੇ ਕਿੰਨੇ ਸਾਲਾਂ ਤੋਂ ਗਏ?
ਮੈਨੂੰ ਭਾਜੀ 19-20 ਸਾਲ ਹੋ ਗਏ।
ਸ਼ੌਕ ਕਿਸ ਤਰ੍ਹਾਂ ਪਿਆ ਤੁਹਾਡੇ ਮਨ 'ਚ?
ਸ਼ੌਂਕ ਭਾਜੀ ਸਪੋਰਟਸ ਬਾਰੇ ਕਿ ਟੈਟੂਆਂ ਬਾਰੇ?
ਦੋਵਾਂ ਬਾਰੇ।
ਭਾਜੀ ਸਪੋਰਟਸ ਸਾਡੇ ਸਨ, ਮੇਰੇ ਗ੍ਰੈਂਡਫਾਦਰ, ਮੇਰਾ ਦਾਦਾ, ਪੜਦਾਦਾ, ਮੇਰਾ ਪਿਓ, ਮੇਰਾ ਭਰਾ, ਅਸੀਂ ਸਾਡੇ ਜੱਦੀ ਪੁਰਸ਼ੀ ਭਲਵਾਨਾਂ ਦੀ ਹੈ। ਸਾਨੂੰ ਪਿੰਡ ਪੁਲਸੀਏ ਵੀ ਕਹਿੰਦੇ ਆ, ਭਲਵਾਨ ਵੀ ਕਹਿੰਦੇ ਆ, ਇੰਗਲੈਂਡੀਏ ਵੀ ਕਹਿੰਦੇ ਆ। ਸੋ ਇਹ ਮੇਰੇ ਬਲੱਡ ਦੇ ਵਿੱਚ ਹੀ ਹੈ, ਮੇਰੇ ਖੂਨ ਦੇ ਵਿੱਚ ਹੀ ਹੈ। ਵਧੀਆ ਲੱਗਦਾ ਕਿ ਥੋੜਾ ਬਹੁਤਾ ਆਪਣੇ ਸਰੀਰ ਤੇ ਇਨਵੈਸਟ ਕਰੋ। ਭਾਜੀ ਉਹ ਸਰੀਰ ਹੀ ਕਾਹਦਾ ਜੇ ਬਾਹਰੋਂ ਤੁਸੀਂ ਲੈਂਬੋਰਗਿਨੀ ਲੱਗਦੇ ਹੋ ਤੇ ਅੰਦਰੋਂ ਤੁਸੀਂ ਇੱਕ ਖਾਲੀ ਇੰਜਣ। ਮੈਂ ਬਲੀਵ ਕਰਦਾ ਤੁਸੀਂ ਅੰਦਰੋਂ ਵੀ ਉਦਾਂ ਹੀ ਸਟਰੋਂਗ ਹੋਣੇ ਚਾਹੀਦੇ ਹੋ। ਬੰਦੇ ਦਾ ਉਦੋਂ ਪਤਾ ਲੱਗਦਾ, ਬੰਦਾ ਅੱਖ ਕੱਢ ਕੇ ਬੰਦਾ ਅਗਲੇ ਨੂੰ ਡਰਾ ਦੇ ਵੀ ਹੈ ਕੌਣ ਹੈ। ਸਰੀਰ ਭਾਜੀ ਬਣਾਉਣਾ ਬਹੁਤ ਸੌਖਾ ਹੈ, ਪਰ ਸਾਂਭਣਾ ਬਹੁਤ ਔਖਾ ਹੈ। ਜੇ ਸਾਂਭਾਂਗੇ, ਇਹ ਸਾਡਾ ਮੰਦਿਰ ਆ, ਸਾਡਾ ਗੁਰਦੁਆਰਾ ਆ। ਮੈਂ ਤਾਂ ਹੀ ਕਹਿੰਦਾ ਹੁੰਦਾ ਚੰਗਾ ਪਾਓ, ਸਰੀਰ ਦੇ ਵਿੱਚ ਚੰਗਾ ਪਾਓ, ਕਿਉਂਕਿ ਸਰੀਰ ਜਦੋਂ ਭਾਜੀ ਪੇਨ ਹੁੰਦੀ ਨਾ, ਉਹ ਜਿਹੜੀ ਤੁਹਾਨੂੰ ਪੇਨ ਹੋਣੀ ਆ ਨਾ, ਉਹ ਤੁਹਾਨੂੰ ਹੀ ਹੋਣੀ ਆ। ਮਾਂ ਪਿਓ ਲਾਗੇ ਆਣ ਕੇ ਇਹੀ ਕਹਿ ਸਕਦਾ, ਪੁੱਤ ਤੇਰੇ ਨਾਲ ਆ, ਪਰ ਉਹ ਕੀ ਫਾਇਦਾ ਜੇ ਆਪਾਂ ਸਰੀਰ ਸਾਂਭਿਆ ਨਹੀਂ। ਸੋ ਇਸ ਕਰਕੇ ਭਾਜੀ ਇਹ ਬੜੀਆਂ ਵੱਡੀਆਂ ਵੱਡੀਆਂ ਐਗਜ਼ਾਮਪਲਾਂ ਨੇ। ਆਪਣੇ ਸਰੀਰ ਤੇ ਇਨਵੈਸਟ ਕਰੋ, ਆਪਣਾ ਧਿਆਨ ਰੱਖੋ।
Family background?
Family background ਭਾਜੀ, ਮੇਰੀਆਂ ਸੱਤ ਭੈਣਾਂ ਨੇ, ਅਸੀਂ ਦੋ ਭਰਾ ਆ। ਬਹੁਤ ਸੋਹਣਾ ਪਰਿਵਾਰ ਆ, ਮਾਂ ਪਿਓ ਨਹੀਂ ਹੈਗੇ। ਮੈਂ ਇੱਥੇ ਬੋਰਡਿੰਗ ਸਕੂਲ ਬਹੁਤ ਧੱਕੇ ਖਾਦੇ ਹੋਏ ਆ, ਪੁਲਿਸ DAV ਮੈਂ ਪੜ੍ਹਿਆ ਹੋਇਆ, ਮੈਂ ਸਪੋਰਟਸ ਸਾਇੰਸ ਦੇ ਵਿੱਚ ਡਿਗਰੀ ਕੀਤੀ ਹੈ। ਸਾਰੇ ਭੈਣ ਭਾਈ ਆਪੋ ਆਪਣੇ ਘਰੇ ਵਾਹਿਗੁਰੂ ਸੁੱਖ ਨੇ, ਖੁਸ਼ੀ ਨੇ।
ਪਿਤਾ ਕੀ ਕਰਦੇ?
ਹਾਂਜੀ ਭਾਈ।
ਉਸ ਵਿੱਚ ਤੁਹਾਡੇ ਪਿਤਾ?
ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ ਸੀਗੇ। 87 ਦੇ ਵਿੱਚ ਉਹਨਾਂ ਦੇ ਗੋਲੀ ਵੱਜੀ ਸੀਗੀ। He have done a lot for a community. ਆਪਣੇ ਉਹਨਾਂ ਨੇ ਕਮਿਊਨਿਟੀ ਲਈ ਬਹੁਤ ਕੁਝ ਕੀਤਾ ਹੈ।
ਇਕੱਲਾਪਨ ਮਹਿਸੂਸ ਹੁੰਦਾ ਸੀ ਕਿ ਮਾਤਾ ਪਿਤਾ ਹੁੰਦੇ?
ਭਾਜੀ ਜੇ ਮੇਰਾ ਪਿਓ ਹੁੰਦਾ ਨਾ, ਮੈਂ ਬੜੀ ਵਾਰੀ ਨਿਗਲੈਕਟ ਹੋਇਆ। ਸਿਫਾਰਸ਼ੀ ਜਿਹੜੇ ਲੋਕ ਹੁੰਦੇ ਨਾ, ਸਿਫਾਰਸ਼ੀ, ਤੁਸੀਂ ਭਾਜੀ ਮਿਹਨਤ ਕਰਦੇ ਰਹਿੰਦੇ ਹੋ, ਕੋਈ ਪਿੱਛੋਂ ਆਣ ਕੇ ਜੈਕ ਲਾ ਕੇ ਉਹ ਤੁਹਾਡਾ ਹਿੱਸਾ ਲੈ ਜਾਂਦਾ ਨਾ, ਫਿਰ ਉੱਥੇ ਹੁੰਦਾ ਯਾਰ ਮੇਰਾ ਪਿਓ ਹੁੰਦਾ ਨਾ ਮੇਰੇ ਪਿੱਛੇ ਤਾਂ ਮੈਂ ਹਨੇਰੀ ਲਿਆ ਆਉਂਦਾ। ਇਸ ਕਰਕੇ ਭਾਜੀ ਮਾਂ ਪਿਓ ਦਾ ਹੋਣਾ ਬਹੁਤ ਜ਼ਰੂਰੀ ਹੈ ਯਾਰ। ਨਾਲੇ ਜਿਹੜੇ ਮੇਰੇ ਵਰਗੇ ਜਵਾਕ ਨੇ ਨਾ, ਜਿਹੜੇ ਇਦਾਂ ਗਰੋ ਅਪ ਹੋਏ ਨੇ, ਉਹ ਬੜੇ ਬੜੇ ਉਹਨਾਂ ਨੇ ਧੱਕੇ ਖਾਦੇ। ਮੈਂ ਇਕੱਲਾ ਹੀ ਨਹੀਂ ਹਾਂ, ਮੇਰੇ ਵਰਗੇ ਬਹੁਤ ਨੇ।
ਅੱਛਾ, ਬਿਗ ਬੌਸ ਜਾਣ ਦੀ ਤਿਆਰੀਆਂ ਤੁਹਾਡੀ?
ਬਿਗ ਬੌਸ ਤੇ ਭਾਈ ਜਾਣ ਦੀ ਫੁੱਲ ਤਿਆਰੀ ਹੈ। ਵਾਹਿਗੁਰੂ ਕਰੇ ਕਿ ਜਿਹੜੀ ਮੇਰੀ ਮੀਟਿੰਗ ਹੈ 1-2 ਤਰੀਕ ਨੂੰ, ਉਹ ਏਜੰਸੀ ਨਾਲ ਮੀਟਿੰਗ ਮੇਰੀ ਗੁੱਡ ਬਹਿ ਜੇ, ਕਿਉਂਕਿ ਭਾਜੀ ਪਹਿਲਾਂ ਮੈਂ ਬੜੇ ਫ੍ਰੀ ਕੰਮ ਕਰ ਛੱਡੇ ਲੋਕਾਂ ਲਈ। ਹੁਣ ਜਦੋਂ ਵੱਡਾ ਸਕੇਲ, ਵੱਡੇ ਪਰਦੇ ਦੀ ਗੱਲ ਕਰਦੇ ਆ ਨਾ, ਉੱਥੇ ਮੈਂ ਸੋਚਦਾ ਕਿ ਨਹੀਂ, ਹੁਣ ਮੈਂ ਡਿਜ਼ਰਵ ਕਰਦਾ, ਹੁਣ ਮੈਂ ਡਿਜ਼ਰਵ ਕਰਦਾ ਕਿ ਉੱਥੇ ਜਾ ਕੇ ਆਪਣੇ ਪੰਜਾਬ ਨੂੰ, ਆਪਣੇ ਲੋਕਾਂ ਨੂੰ ਰਿਪਰੈਜ਼ੈਂਟ ਕੀਤਾ ਜਾਵੇ। ਜੇ ਉਧਰੋਂ ਉਧਰੋਂ ਲੋਕ ਜਾ ਸਕਦੇ, ਸਾਡੇ ਵਰਗਿਆਂ ਨੂੰ ਕੀ ਹੈ? ਕੀ ਨਹੀਂ ਹੈਗਾ ਬਾਈ ਸਾਡੇ ਕੋਲ? ਸਭ ਕੁਝ ਹੈਗਾ। ਸਾਡੇ ਕੋਲ ਗਿਆਨ ਹੈਗਾ, ਸਾਡੇ ਕੋਲ ਗੱਲਾਂ ਹੈਗੀਆਂ, ਸਾਡੇ ਕੋਲ ਬਗਜੋਤੀ ਕਰਨ ਨੂੰ ਸਭ ਕੁਝ ਹੈਗਾ। ਅਸੀਂ ਸਭ ਕੁਝ ਕਰ ਸਕਦੇ ਹਾਂ ਜੋ ਸ਼ੋਅ 'ਚ ਚੱਲਦਾ। ਕਿਉਂ ਨਹੀਂ ਮੈਂ ਕਰ ਸਕਦਾ?
ਬਾਕਸਿੰਗ ਵਿੱਚ ਕਿੰਨੀਆਂ ਕੁ ਮੱਲਾਂ ਮਾਰੀਆਂ?
ਬਾਕਸਿੰਗ ਦੇ ਵਿੱਚ ਭਾਜੀ ਮੈਂ ਲਾਈਟ ਫਿਲਟਰ ਦੇ ਵਿੱਚ ਬ੍ਰੌਂਜ਼ ਮੈਡਲ ਸੀਗਾ। ਹੁਣ ਕੀਪੇ ਭਾਜੀ ਹੁਣੀ ਜਿਨ੍ਹਾਂ ਨਾਲ ਮੇਰੀ ਮੀਟਿੰਗ ਹੈ, ਮੈਂ ਭਾਜੀ ਦੋ ਚਾਰ ਕੰਮਾਂ ਕਰਕੇ ਮੈਂ ਇੱਥੇ ਆਇਆ।
ਮੈਨੂੰ ਕੰਮ ਕਰਨਾ ਵਧੀਆ ਲੱਗਦਾ। ਮੈਨੂੰ ਵਿਹਲੇ ਰਹਿ ਕੇ ਗੱਲਾਂ ਮਾਰਨੀਆਂ, ਮੈਨੂੰ ਹੁੰਦਾ ਕੰਮ ਕਰੋ, ਬੰਦਾ ਬਿਜ਼ੀ ਰਹਿੰਦਾ ਹੈ ਨਾ ਭਾਜੀ, ਪੁੱਠੇ ਬੰਨੇ ਧਿਆਨ ਨਹੀਂ ਜਾਂਦਾ ਬੰਦੇ ਦਾ। ਸੋ ਇਸ ਕਰਕੇ ਭਾਜੀ ਹੁਣਾਂ ਨੂੰ ਮਿਲਣਾ, ਅਗਲੀ ਆਉਣ ਵਾਲੀ ਫਾਈਟ ਆਪਣੇ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਹੈ। ਉਹ ਦੇਖੋ ਦੁਬਈ ਚੱਲਦੇ ਆ ਕਿ ਯੂਐਸ ਚੱਲਦੇ ਆ। So it's something big coming, very big.
ਕੋਈ ਫਿਲਮਾਂ ਦੇ ਵਿੱਚ ਵੀ ਤਿਆਰੀ ਹੈ ਕੋਈ?
ਫਿਲਮਾਂ ਦੇ ਵਿੱਚ ਹੁਣੇ ਭਾਜੀ ਆਪਣੇ ਬੱਬੂ ਮਾਨ ਭਾਜੀ, ਗੁਰੂ ਰੰਧਾਵਾ, ਇਹਨਾਂ ਨਾਲ ਸ਼ੌਂਕੀ ਸਰਦਾਰ ਕੀਤੀ, ਉਹਦੇ ਵਿੱਚ ਵਿਲਨ ਦਾ ਕਿਰਦਾਰ ਸੀਗਾ। ਸੋ it was good. ਹੁਣ ਇੱਕ ਦੋ ਚੀਜ਼ਾਂ ਹੋਰ ਅੱਗੇ ਲਾਈਨ ਅਪ ਹੋ ਰਹੀਆਂ, ਗਾਣੇ ਗੁਣੇ ਆਉਂਦੇ ਰਹਿੰਦੇ ਆ। ਪਰ ਭਾਜੀ, look, everyone have a different goal. ਮੇਰਾ ਗੋਲ ਇਹ ਹੈ ਕਿ ਵੱਡੇ ਪਰਦੇ ਤੇ ਜਾਣਾ, ਆਹ ਕਰਨਾ। ਫਿਰ ਮੈਂ ਸੋਚਦਾ ਹੁੰਦਾ ਕਿ Bigg Boss is a very big platform ਕਿ ਜਿੱਥੇ ਜਾ ਕੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ ਜੇ ਤੁਹਾਨੂੰ ਕਰਨਾ ਆਉਂਦਾ। ਤੇ ਉੱਥੇ ਮੈਂ ਬੜੇ ਲੋਕ ਦੇਖੇ ਆ, ਗਏ ਆ, ਦੇ ਡਿਜ਼ਰਵ ਮੋਰ, ਪਰ ਕਰਨਾ ਨਹੀਂ ਆਉਂਦਾ। We have those skills. ਅਸੀਂ ਸਟਰੀਟ ਸਮਾਰਟ ਹਾਂ। ਨਾਲੇ ਮੇਰੇ ਵਰਗੇ ਜਵਾਕ ਜਿਹੜੇ ਮਾਂ ਪਿਓ ਤੋਂ ਬਗੈਰ ਵੱਡੇ ਹੋਏ ਨਾ, ਜਿਨ੍ਹਾਂ ਨੂੰ ਪਤਾ ਕਿ ਭੁੱਖੇ ਕਿੱਦਾਂ ਸੌਣਾ ਤੇ ਪੈਸੇ ਹੁੰਦੇ ਤੇ ਉਦੋਂ ਕਿੱਦਾਂ ਸੌਣਾ, ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ।
ਬਾਹਰ ਲੋਕੀ ਕਹਿੰਦੇ ਨੇ ਕਿ ਪਹਿਲਾ ਦੇਸੀ ਬੰਦਾ ਜਿਹਦੇ ਸਰੀਰ ਤੇ ਟੈਟੂ ਟੈਟੂ ਨੇ ਤੇ ਬਸ ਮੱਲਾਂ ਹੀ ਮਾਰੀ ਜਾਂਦਾ ਫੜੋ।
ਭਾਜੀ, ਬਾਹਰ ਸਾਡੇ ਗੁਰੂ ਮਹਾਰਾਜ ਸੀਗੇ, ਜਿਨ੍ਹਾਂ ਨੂੰ ਅਸੀਂ ਚੰਗਾ ਵੀ ਕਹਿੰਦੇ ਆ, ਮਾੜਾ ਵੀ ਕਹਿੰਦੇ ਆ। ਸੋ ਮੇਰੇ ਵਰਗੇ ਭੈਣ ਭਾਈ ਬਾਹਰ ਇਦਾਂ ਦੇ ਹੈਗੇ ਆ, ਕਈ ਚੰਗਾ ਕਹਿਣਗੇ, ਕਈ ਮਾੜਾ ਕਹਿਣਗੇ। ਪਤਾ ਕੀ ਗੱਲ ਆ, ਜਦੋਂ ਅਸੀਂ ਕੋਈ ਚੀਜ਼ ਅਚੀਵ ਨਹੀਂ ਨਾ ਕਰ ਸਕਦੇ, ਅਸੀਂ ਮਾੜਾ ਵੀ ਕਹਿੰਦੇ ਹਾਂ। ਤੇ ਮੇਰੇ ਵਰਗੇ ਭੈਣ ਭਰਾ ਇਦਾਂ ਦੇ ਨੇ ਜਿਹੜੇ ਮੈਨੂੰ ਬਹੁਤ ਪਿਆਰ ਕਰਦੇ। ਮੈਂ ਬਹੁਤ ਲੱਕੀ ਹਾਂ, ਮੈਂ ਇੰਨਾ ਖੁਸ਼ ਨਸੀਬ ਹਾਂ ਕਿ ਤੁਸੀਂ ਮੈਨੂੰ ਸਾਰੇ ਭੈਣ ਭਾਈ ਪਿਆਰ ਕਰਦੇ।